ਬੁੱਲ੍ਹੇ ਦਾ ਕਈ ਵਾਰ ਖੁਦ ਨਾਲ ਹੀ ਵਾਬਸਤਾ ਹੋ ਜਾਣ ਦਾ ਮਨ ਕਰਦਾ ਹੈ। ਉਹ ਆਖਦਾ ਹੈ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਪਰ ਕਦੇ-ਕਦੇ ਇਹੀ ਬੁੱਲ੍ਹਾ ਰੱਬ ਦੀ ਪਹਿਚਾਨ ਨੂੰ ਕੁਝ ਇਸ ਤਰ੍ਹਾਂ ਪਾ ਲੈਂਦਾ ਹੈ ਜਿਵੇਂ ਕਿ ਰੱਬ ਦਾ ਕੀ ਪਾਉਣਾ। ਇਹਦਾ ਅਰਥ ਉਹ ਲੈਂਦਾ ਹੈ ਕਿ ਇੱਕ ਬੂਟਾ ਇੱਥੋਂ ਉਖਾੜ ਕੇ ਕਿਸੇ ਹੋਰ ਥਾਂ ਤੇ ਲਾ ਦੇਣਾ। ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ। ਭਾਵ ਆਪਣੇ ਮਨ ਨੂੰ ਸੰਸਾਰ ਵਾਲੇ ਪਾਸੇ ਤੋਂ ਹਟਾ ਕੇ ਰੱਬ ਵਾਲੇ ਪਾਸੇ ਲਾਉਣਾ। ਪਰ ਇਹ ਬੁੱਲ੍ਹਾ ਖੁਦ ਕੌਣ ਹੈ? ਕੌਣ ਹੈ ਜੋ ਅਕਸਰ ਗੀਤਾਂ ਦੇ ਬੋਲਾਂ ਵਿੱਚ ਸਾਡਾ ਯਾਰ ਬਣ ਜਾਂਦਾ ਹੈ? ਆਖਰ ਕੌਣ ਹੈ ਇਹ ਬੁੱਲ੍ਹਾ ਜਿਸ ਨਾਲ ਹਰ ਕੋਈ ਹਮਨਵਾ ਹੋਣਾ ਚਾਹੁੰਦਾ ਹੈ? ਭਾਵ ਜਿਸ ਨਾਲ ਮਿਲ ਕੇ ਹਰ ਇੱਕ ਮਨ ਤਨਹਾਈ ਭੁਲਾ ਦਿੰਦਾ ਹੈ। ਕੋਈ ਉਸ ਦਾ ਕਲਾਮ ਪੜ੍ਹਦਾ ਹੈ, ਕੋਈ ਉਸ ਨੂੰ ਪੁੱਛਦਾ ਤੇਰੀ ਪਹਿਚਾਣ ਕੀ ਹੈ, ਕੋਈ ਉਸ ਦੇ ਬਹਾਨੇ ਸੂਫੀ ਹੋ ਜਾਣਾ ਚਾਹੁੰਦਾ ਹੈ ਤੇ ਕੋਈ ਬੁੱਲ੍ਹੇ ਤੇ ਉਸ ਦੇ ਮੁਰਸ਼ਿਦ ਦੀ ਕਹਾਣੀ ਵਿੱਚ ਆਪਣੇ ਇਸ਼ਕ ਦਾ ਵੀ ਪਰਛਾਵਾਂ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਪਰ ਬੁੱਲ੍ਹਾ ਉਹ ਤਾਂ ਆਪਣੇ ਰਾਹ ਤੇ ਤੁਰ ਗਿਆ ਸੀ ਤੇ ਤੁਰਦਾ ਤੁਰਦਾ ਇੰਨੀ ਦੂਰ ਨਿਕਲ ਗਿਆ ਕਿ ਜਿੱਥੇ ਨਾ ਉਸ ਦੀ ਕੋਈ ਜਾਤ ਰਹਿ ਗਈ ਤੇ ਨਾ ਹੀ ਕੋਈ ਪਹਿਚਾਣ। ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ ਜਿੱਥੇ ਹੋਵਣ ਸਾਰੇ ਅੰਨ੍ਹੇ, ਨਾ ਕੋਈ ਸਾਡੀ ਜ਼ਾਤ ਪਛਾਣੇ, ਨਾ ਕੋਈ ਸਾਨੂੰ ਮੰਨੇ। ਪਰ ਨਾ ਜਾਣੇ ਕਿੰਨੇ ਚਿਹਰੇ ਨੇ ਜੋ ਬੁੱਲ੍ਹੇ ਵਿੱਚ ਆਪਣੀ ਪਹਿਚਾਣ ਨੂੰ ਲੱਭ ਲੈਂਦੇ ਹਨ। ਜਦੋਂ ਅਸੀਂ ਬੁੱਲ੍ਹੇ ਨੂੰ ਲੱਭਣ ਨਿਕਲਦੇ ਹਾਂ, ਉਹ ਸਾਨੂੰ ਮੁਰਸ਼ਿਦ ਨੂੰ ਲੱਭਣ ਵਾਲੀ ਰਾਹ ਤੇ ਖੜਾ ਮਿਲਦਾ ਹੈ। ਹਜ਼ਰਤ ਮੁਹੰਮਦ ਦੇ ਵੰਸ਼ਜਾਂ ਵਿੱਚੋਂ ਇੱਕ ਉਹ ਰੱਬ ਨੂੰ ਪਾਉਣ ਨਿਕਲਿਆ ਸੀ। ਇਸ ਰੂਹਾਨੀ ਸਫ਼ਰ ਵਿੱਚ ਇੱਕ ਐਸਾ ਵੇਲਾ ਵੀ ਆਇਆ ਜਦੋਂ ਬੁੱਲ੍ਹਾ ਆਪਣੇ ਮੁਰਸ਼ਿਦ ਦੇ ਰੰਗ ਵਿੱਚ ਰੰਗ ਗਿਆ ਤੇ ਆਖਣ ਲੱਗਾ, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ। ਅੱਜ ਆਪਾਂ ਮਿਲ ਕੇ ਇੱਕ ਕੋਸ਼ਿਸ਼ ਕਰਾਂਗੇ ਕਿ bulleh shah ਦੀ ਕੁਝ ਪਹਿਚਾਣ ਪ੍ਰਾਪਤ ਕਰ ਸਕੀਏ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਮਸ਼ਹੂਰ ਪੰਜਾਬੀ ਸੂਫੀ ਸ਼ਾਇਰ, ਸੰਤ ਅਤੇ ਦਾਰਸ਼ਨਿਕ ਸੈਯਦ ਅਬਦੁੱਲਾ ਸ਼ਾਹ ਕਾਦਰੀ, ਜਿਸ ਨੂੰ ਅਸੀਂ ਬਾਬਾ ਬੁੱਲ੍ਹੇ ਸ਼ਾਹ ਜੀ ਦੇ ਨਾਂ ਨਾਲ ਜਾਣਦੇ ਹਾਂ। ਉਦੋਂ ਨਾ ਭਾਰਤ ਸੀ ਤੇ ਨਾ ਹੀ ਪਾਕਿਸਤਾਨ, ਨਾ ਕੋਈ ਸਰਹੱਦ ਸੀ, ਬਹਾਵਲਪੁਰ ਸੀ ਜੋ ਅੱਜ ਪਾਕਿਸਤਾਨ ਦੇ ਪੰਜਾਬ ਸੂਬੇ ਵਿੱਚ ਆਉਂਦਾ ਹੈ। ਉੱਥੇ ਹੀ ਉੱਚ ਸ਼ਰੀਫ ਨਾਮਕ ਥਾਂ ਤੇ ਸ਼ਾਹ ਮੁਹੰਮਦ ਦਰਵੇਸ਼ ਤੇ ਉਹਨਾਂ ਦੀ ਪਤਨੀ ਵਸਦੇ ਸਨ। ਕਿਸੇ ਕਾਰਨ ਕਰਕੇ ਉਹਨਾਂ ਨੂੰ ਆਪਣਾ ਪਿੰਡ ਛੱਡਣਾ ਪਿਆ। ਉੱਥੋਂ ਚੱਲ ਕੇ ਉਹ ਮਲਕਵਾਲ ਦੇ ਪਾਂਡੋ ਕੇ ਪਿੰਡ ਆ ਪਹੁੰਚੇ, ਜੋ ਅੱਜ ਦੇ ਮੁਲਤਾਨ ਸ਼ਹਿਰ ਵਿੱਚ ਆਉਂਦਾ ਹੈ।
ਉਸ ਪਿੰਡ ਦੀ ਮਸਜਿਦ ਲਈ ਕਿਸੇ ਮੌਲਵੀ ਦੀ ਲੋੜ ਸੀ। ਸ਼ਾਹ ਮੁਹੰਮਦ ਦਰਵੇਸ਼ ਨੂੰ ਇਸ ਕੰਮ ਲਈ ਉਚਿਤ ਸਮਝਿਆ ਗਿਆ ਅਤੇ ਉਹਨਾਂ ਨੂੰ ਇਹ ਨੌਕਰੀ ਮਿਲ ਗਈ। ਦੋਵੇਂ ਪਤੀ ਪਤਨੀ ਉੱਥੇ ਹੀ ਵਸ ਗਏ। ਸਾਲ ਸੋਲਾਂ ਸੌ ਅੱਸੀ ਈਸਵੀ ਵਿੱਚ ਉਹਨਾਂ ਦੇ ਘਰ ਇੱਕ ਪੁੱਤਰ ਪੈਦਾ ਹੋਇਆ। ਨਾਮ ਰੱਖਿਆ ਗਿਆ ਅਬਦੁੱਲਾ ਅਬਦੁੱਲਾ ਸ਼ਾਹ। ਇਸ ਸਮੇਂ ਵਿੱਚ ਮੀਰ ਤਕੀ ਮੀਰ ਵਰਗੇ ਸ਼ਾਇਰ ਅਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਕਰੋੜ ਹਮਲਾਵਰ ਵੀ ਹੋਏ, ਪਰ ਅਬਦੁੱਲਾ ਸ਼ਾਹ ਇਹਨਾਂ ਸਭ ਤੋਂ ਵੱਖਰੇ ਸਨ। ਹਰ ਰੰਗ ਵਿੱਚ ਰੰਗੇ ਹੋਏ, ਹੱਦ ਤੇ ਅਨਹਦ ਦੋਵੇਂ ਪਾਰ ਕਰਨ ਵਾਲੇ। ਉਹਨਾਂ ਦੇ ਅੰਦਰ ਇੱਕ ਅਜਿਹੀ ਮਸਤੀ ਸੀ ਜੋ ਦਿਲ ਤੇ ਰੂਹ ਨੂੰ ਜੋੜਦੀ ਸੀ। ਅਤੇ ਫਿਰ ਇਹੀ ਨਾਂ ਅਬਦੁੱਲਾ ਸ਼ਾਹ ਅੱਗੇ ਚੱਲ ਕੇ ਇੰਨਾ ਵੱਡਾ ਹੋ ਗਿਆ, ਬੁੱਲ੍ਹੇ ਸ਼ਾਹ ਦੇ ਨਾਂ ਨਾਲ ਮਸ਼ਹੂਰ ਹੋ ਗਿਆ ਤੇ ਲੋਕ ਸੂਫੀਅਤ ਨੂੰ ਵੀ ਉਸੇ ਦੇ ਨਾਂ ਨਾਲ ਜੋੜ ਕੇ ਦੇਖਣ ਲੱਗੇ। ਬੁੱਲ੍ਹੇ ਸ਼ਾਹ ਕਿੱਥੇ ਪੈਦਾ ਹੋਏ, ਇਸ ਬਾਰੇ ਇਤਿਹਾਸਕਾਰਾਂ ਵਿੱਚ ਥੋੜ੍ਹਾ ਜਿਹਾ ਵਿਵਾਦ ਹੈ, ਪਰ ਇਹ ਤਾਂ ਪੱਕਾ ਹੈ ਕਿ ਬੁੱਲ੍ਹੇ ਸ਼ਾਹ ਦਾ ਬਚਪਨ ਉਹਨਾਂ ਹੀ ਥਾਵਾਂ ਵਿੱਚ ਬੀਤਿਆ ਜਿਨ੍ਹਾਂ ਦੀ ਅਸੀਂ ਹੁਣੇ ਗੱਲ ਕੀਤੀ। ਉਹਨਾਂ ਦੇ ਪਰਿਵਾਰ ਦੀ ਜੜ੍ਹ ਸੂਫੀ ਪਰੰਪਰਾ ਨਾਲ ਬੜੀ ਡੂੰਘੀ ਤੇ ਪੁਰਾਤਨ ਜੁੜੀ ਹੋਈ ਸੀ। ਉਦਾਹਰਨ ਵਜੋਂ ਬੁੱਲ੍ਹੇ ਸ਼ਾਹ ਦੇ ਦਾਦਾ ਸੈਯਦ ਅਬਦੁਲ ਰਜ਼ਾਕ, ਜੋ ਸੈਯਦ ਜਲਾਲੁদ্দিਨ ਬੁਖਾਰੀ ਦੇ ਵੰਸ਼ਜ ਸਨ। ਸੈਯਦ ਜਲਾਲੁদ্দিਨ ਬੁਖਾਰੀ ਉਹ ਅਜੀਮ ਸ਼ਖਸੀਅਤ ਸਨ ਜੋ ਬੁੱਲ੍ਹੇ ਸ਼ਾਹ ਦੇ ਜਨਮ ਤੋਂ ਤਿੰਨ ਸੌ ਸਾਲ ਪਹਿਲਾਂ ਸੁਰਖ ਬੁਖਾਰਾ ਤੋਂ ਆਏ ਤੇ ਮੁਲਤਾਨ ਵਿੱਚ ਆ ਵਸੇ। ਬੁੱਲ੍ਹੇ ਸ਼ਾਹ ਨੂੰ ਸ਼ੁਰੂਆਤੀ ਇਲਮ ਆਪਣੇ ਪਿਤਾ ਕੋਲੋਂ ਮਿਲੀ। ਫਿਰ ਥੋੜ੍ਹੇ ਸਮੇਂ ਬਾਅਦ ਉਹ ਮਿਲੇ ਆਪਣੇ ਦੂਜੇ ਗੁਰੂ ਨੂੰ, ਫਾਰਸੀ ਅਤੇ ਅਰਬੀ ਦੇ ਵਿਦਵਾਨ ਮੌਲਾਨਾ ਮੁਰਤਜ਼ਾ ਕਸੂਰੀ। ਕਿਹਾ ਜਾਂਦਾ ਹੈ ਕਿ ਮੁਰਤਜ਼ਾ ਕਸੂਰੀ ਮਸ਼ਹੂਰ ਕਹਾਣੀ ਹੀਰ ਰਾਂਝਾ ਦੇ ਲੇਖਕ ਸੈਯਦ ਵਾਰਿਸ ਸ਼ਾਹ ਦੇ ਮਿੱਤਰ ਵੀ ਸਨ ਤੇ ਇਹ ਮੁਰਤਜ਼ਾ ਕਸੂਰੀ ਬੁੱਲ੍ਹੇ ਸ਼ਾਹ ਨੂੰ ਵੀ ਤਾਲੀਮ ਦਿੰਦੇ ਰਹੇ। ਪਰ ਅਜੇ ਵੀ ਉਸ ਅਸਲੀ ਮੁਰਸ਼ਿਦ ਨਾਲ ਮੁਲਾਕਾਤ ਹੋਣੀ ਬਾਕੀ ਸੀ। ਕਹਾਣੀ ਕੁਝ ਇਸ ਤਰ੍ਹਾਂ ਦੀ ਹੈ ਕਿ ਬੁੱਲ੍ਹੇ ਸ਼ਾਹ ਆਪਣੇ ਗੁਰੂ ਸ਼ਾਹ ਇਨਾਇਤ ਦੇ ਸੰਪਰਕ ਵਿੱਚ ਆਉਣ ਤੋਂ ਪਹਿਲਾਂ ਹੀ ਕਾਫੀ ਚਰਚਾ ਵਿੱਚ ਆ ਚੁੱਕੇ ਸਨ। ਕੁਝ ਕਿੱਸੇ ਅਜਿਹੇ ਵੀ ਹਨ ਜਿਨ੍ਹਾਂ ਵਿੱਚ ਦੱਸਿਆ ਗਿਆ ਹੈ ਕਿ ਉਹਨਾਂ ਨੇ ਕੁਝ ਚਮਤਕਾਰ ਵੀ ਕਰਕੇ ਦਿਖਾਏ ਹਨ। ਬੁੱਲ੍ਹੇ ਸ਼ਾਹ ਦੇ ਮੁਰੀਦਾਂ ਨੇ ਉਹਨਾਂ ਦੀ ਸ਼ਾਹ ਇਨਾਇਤ ਨਾਲ ਮੁਲਾਕਾਤ ਬਾਰੇ ਕਈ ਕਹਾਣੀਆਂ ਘੜੀਆਂ ਤੇ ਬਿਆਨ ਕੀਤੀਆਂ ਹਨ। ਜੇ ਆਰ ਪੁਰੀ ਦੀ ਕਿਤਾਬ ਬੁੱਲ੍ਹੇ ਸ਼ਾਹ ਵਿੱਚ ਇਹੋ ਜਿਹੀ ਇੱਕ ਕਹਾਣੀ ਦਾ ਜ਼ਿਕਰ ਮਿਲਦਾ ਹੈ। ਹਾਲਾਂਕਿ ਇਸ ਕਹਾਣੀ ਤੇ ਵਿਸ਼ਵਾਸ ਕਰਨਾ ਜਾਂ ਨਾ ਕਰਨਾ, ਇਹ ਅਸੀਂ ਤੁਹਾਡੇ ਵਿਵੇਕ ਤੇ ਛੱਡਦੇ ਹਾਂ। ਜੋ ਕਹਾਣੀਆਂ ਲੋਕਾਂ ਵਿੱਚ ਪ੍ਰਚਲਿਤ ਹਨ, ਉਸ ਅਨੁਸਾਰ ਕਹਾਣੀ ਇੰਜ ਹੈ ਕਿ ਇੱਕ ਦਿਨ ਬੁੱਲ੍ਹੇ ਸ਼ਾਹ ਇੱਕ ਖੇਤ ਦੇ ਕੋਲੋਂ ਲੰਘ ਰਹੇ ਸਨ, ਜਿੱਥੇ ਸ਼ਾਹ ਇਨਾਇਤ ਪਿਆਜ਼ ਦੀ ਪਨੀਰੀ ਲਗਾ ਰਹੇ ਸਨ। ਸ਼ਾਹ ਇਨਾਇਤ ਅਰਾਈ ਜਾਤ ਨਾਲ ਸਨ।
ਜਿਨ੍ਹਾਂ ਦਾ ਕੰਮ ਕਿਸਾਨੀ ਨਾਲ ਜੁੜਿਆ ਹੋਇਆ ਸੀ। ਅਸੀਂ ਇੱਥੇ ਉਹਨਾਂ ਦੀ ਜ਼ਾਤ ਦਾ ਜ਼ਿਕਰ ਕਿਉਂ ਕਰ ਰਹੇ ਹਾਂ, ਇਹ ਅੱਗੇ ਚੱਲ ਕੇ ਦੱਸਾਂਗੇ। ਫਿਲਹਾਲ ਕਹਾਣੀ ਵੱਲ ਵਾਪਸ ਆਉਂਦੇ ਹਾਂ। ਸ਼ਾਹ ਇਨਾਇਤ ਜਿੱਥੇ ਪਨੀਰੀ ਲਾ ਰਹੇ ਸਨ, ਉੱਥੇ ਰਸਤੇ ਦੇ ਦੋਵਾਂ ਪਾਸਿਆਂ ਤੇ ਫਲਾਂ ਨਾਲ ਲੱਦੇ ਹੋਏ ਵੱਡੇ ਵੱਡੇ ਦਰਖਤ ਸਨ। ਇਹ ਦਰਖਤ ਵੇਖ ਕੇ ਬੁੱਲ੍ਹੇ ਸ਼ਾਹ ਨੂੰ ਨਾ ਜਾਣੇ ਕੀ ਸੁੱਝੀ। ਉਹਨਾਂ ਨੇ ਸੋਚਿਆ ਕਿ ਸ਼ਾਹ ਇਨਾਇਤ ਦੀ ਰੂਹਾਨੀ ਤਾਕਤ ਨੂੰ ਕਿਉਂ ਨਾ ਪਰਖਿਆ ਜਾਵੇ। ਉਹਨਾਂ ਨੇ ਰੱਬ ਦਾ ਨਾਮ ਲੈ ਕੇ ਦਰਖਤਾਂ ਵੱਲ ਤੱਕਿਆ ਤੇ ਕਹਾਣੀ ਅਨੁਸਾਰ ਦਰਖਤਾਂ ਤੋਂ ਫਲ ਆਪਣੇ ਆਪ ਥੱਲੇ ਡਿੱਗ ਪਏ। ਸ਼ਾਹ ਇਨਾਇਤ ਨੇ ਪਿੱਛੇ ਮੁੜ ਕੇ ਦੇਖਿਆ, ਕੱਚੇ ਫਲ ਅਜੀਬ ਢੰਗ ਨਾਲ ਦਰਖਤਾਂ ਤੋਂ ਡਿੱਗ ਰਹੇ ਸਨ। ਉਹਨਾਂ ਨੇ ਬੁੱਲ੍ਹੇ ਸ਼ਾਹ ਵੱਲ ਵੇਖਿਆ ਅਤੇ ਪੁੱਛਿਆ, ਇਹ ਅੰਬ ਤੂੰ ਤੋੜੇ ਹਨ? ਬੁੱਲ੍ਹਾ ਤਾਂ ਚਾਹੁੰਦਾ ਹੀ ਸੀ ਕਿ ਸ਼ਾਹ ਇਨਾਇਤ ਨਾਲ ਗੱਲਬਾਤ ਕਰਨ ਦਾ ਕੋਈ ਮੌਕਾ ਮਿਲ ਜਾਵੇ। ਉਹ ਤੁਰੰਤ ਬੋਲੇ, ਹਜ਼ੂਰ, ਨਾ ਮੈਂ ਦਰਖਤ ਤੇ ਚੜ੍ਹਿਆ, ਨਾ ਹੀ ਮੈਂ ਪੱਥਰ ਮਾਰੇ, ਫਿਰ ਮੈਂ ਅੰਬ ਕਿਵੇਂ ਤੋੜ ਸਕਦਾ ਹਾਂ? ਮੈਂ ਤਾਂ ਕੋਈ ਫਲ ਤੋੜਿਆ ਹੀ ਨਹੀਂ। ਸ਼ਾਹ ਇਨਾਇਤ ਨੇ ਬੁੱਲ੍ਹੇ ਸ਼ਾਹ ਨੂੰ ਉੱਪਰ ਤੋਂ ਹੇਠਾਂ ਤੱਕ ਧਿਆਨ ਨਾਲ ਤੱਕਿਆ ਤੇ ਹੌਲੀ ਜਿਹੀ ਮੁਸਕਾਨ ਨਾਲ ਕਿਹਾ, ਓਏ ਤੂੰ ਤਾਂ ਚੋਰ ਵੀ ਹੈ ਤੇ ਚਤੁਰ ਵੀ। ਬੁੱਲ੍ਹੇ ਸ਼ਾਹ ਤੁਰੰਤ ਸ਼ਾਹ ਇਨਾਇਤ ਦੇ ਪੈਰਾਂ ਵਿੱਚ ਡਿੱਗ ਪਏ। ਉਹਨਾਂ ਨੂੰ ਅਹਿਸਾਸ ਹੋ ਗਿਆ ਸੀ ਕਿ ਉਹਨਾਂ ਦੀ ਚੋਰੀ ਪਕੜੀ ਗਈ ਹੈ। ਬੁੱਲ੍ਹੇ ਸ਼ਾਹ ਨੇ ਆਖਿਆ, ਮੈਂ ਰੱਬ ਨੂੰ ਪਾਉਣਾ ਚਾਹੁੰਦਾ ਹਾਂ, ਕੀ ਤੁਸੀਂ ਮੈਨੂੰ ਇਸ ਰਾਹ ਵਿੱਚ ਮਦਦ ਕਰੋਗੇ? ਸ਼ਾਹ ਇਨਾਇਤ ਦਾ ਜਵਾਬ, ਬੁੱਲ੍ਹਿਆ, ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ। ਉਹੀ ਗੱਲ ਜੋ ਅਸੀਂ ਤੁਹਾਨੂੰ ਸ਼ੁਰੂ 'ਚ ਦੱਸੀ ਸੀ। ਬੁੱਲ੍ਹੇ ਸ਼ਾਹ ਲਈ ਰੱਬ ਨੂੰ ਪਾਉਣਾ ਇੰਨਾ ਔਖਾ ਨਹੀਂ ਸੀ। ਰੱਬ ਤੱਕ ਪਹੁੰਚਣ ਲਈ ਕੋਈ ਜਟਲ ਰਸਮਾਂ ਜਾਂ ਵਿਧੀਆਂ ਦੀ ਲੋੜ ਨਹੀਂ ਹੁੰਦੀ। ਸਿਰਫ ਇੱਕ ਗੱਲ ਕਰਨੀ ਪੈਂਦੀ ਹੈ, ਹੰਕਾਰ ਨੂੰ ਛੱਡਣਾ ਪੈਂਦਾ ਹੈ ਤੇ ਝੂਠੇ ਬਾਹਰੀ ਅਡੰਬਰਾਂ ਨੂੰ ਤਿਆਗਣਾ ਪੈਂਦਾ ਹੈ। ਪਿਆਰ ਨੂੰ ਆਪਣੇ ਜੀਵਨ ਵਿੱਚ ਵਸਾਉਣਾ ਪੈਂਦਾ ਹੈ। ਉਸੇ ਦਿਨ ਬੁੱਲ੍ਹੇ ਸ਼ਾਹ ਨੂੰ ਰੱਬ ਦੇ ਨਾਲ-ਨਾਲ ਆਪਣਾ ਮੁਰਸ਼ਿਦ ਵੀ ਮਿਲ ਗਿਆ। ਜਦੋਂ ਉਹਨਾਂ ਨੂੰ ਆਪਣਾ ਪੀਰ ਮਿਲ ਗਿਆ ਤਾਂ ਬੁੱਲ੍ਹਾ ਇੱਕ ਮਲੰਗ ਵਾਂਗ ਮਸਤ ਹੋ ਕੇ ਨੱਚਣ ਲੱਗ ਪਿਆ। ਉਹਨਾਂ ਦੇ ਰੁਤਬੇ ਦਾ ਬਖਾਨ ਕਰਦਾ। ਮੁਰਸ਼ਿਦ ਦੀ ਬੰਦਗੀ ਨੇ ਬੁੱਲ੍ਹੇ ਦਾ ਪੂਰਾ ਜੀਵਨ ਬਦਲ ਦਿੱਤਾ। ਪ੍ਰੋਫੈਸਰ ਪੂਰਨ ਸਿੰਘ ਆਪਣੀ ਕਿਤਾਬ The Spirit of Oriental Poetry ਵਿੱਚ ਇਸ ਕਿੱਸੇ ਦਾ ਜ਼ਿਕਰ ਕਰਦੇ ਹੋਏ ਲਿਖਦੇ ਹਨ, ਇੱਕ ਦਿਨ ਬੁੱਲ੍ਹੇ ਸ਼ਾਹ ਸੈਰ ਨੂੰ ਨਿਕਲੇ ਸਨ। ਉਸੇ ਵੇਲੇ ਉਹਨਾਂ ਦੀ ਨਜ਼ਰ ਇੱਕ ਔਰਤ ਉੱਤੇ ਪਈ। ਉਹ ਔਰਤ ਆਪਣੇ ਘਰ ਦੇ ਸਾਰੇ ਕੰਮ ਨਿਪਟਾ ਚੁੱਕੀ ਸੀ ਅਤੇ ਹੁਣ ਆਪਣੇ ਪਤੀ ਦੀ ਆਉਣ ਦੀ ਉਡੀਕ ਕਰ ਰਹੀ ਸੀ। ਉਹ ਆਪਣੇ ਵਾਲਾਂ ਨੂੰ ਠੀਕ ਕਰ ਰਹੀ ਸੀ ਅਤੇ ਆਪਣੀ ਗੁੱਤ ਗੁੰਦ ਰਹੀ ਸੀ। ਬੁੱਲ੍ਹੇ ਸ਼ਾਹ ਇਹ ਸਭ ਕੁਝ ਕਾਫੀ ਦੂਰੋਂ ਵੇਖ ਰਹੇ ਸਨ। ਉਸ ਔਰਤ ਦੀ ਉਡੀਕ, ਲੋਚ ਅਤੇ ਪ੍ਰੇਮ ਭਾਵਨਾ ਨੂੰ ਵੇਖ ਕੇ ਉਹਨਾਂ ਦੇ ਮਨ ਵਿੱਚ ਆਇਆ ਕਿ ਮੈਂ ਵੀ ਆਪਣੇ ਮੁਰਸ਼ਿਦ ਨੂੰ ਮਿਲਣ ਲਈ ਇਹੋ ਜਿਹੀ ਉਡੀਕ ਅਤੇ ਪਿਆਰ ਕਿਉਂ ਨਾ ਰੱਖਾਂ। ਉਹਨਾਂ ਨੇ ਪਹਿਲਾਂ ਉਸ ਔਰਤ ਵਾਂਗ ਕੱਪੜੇ ਪਾਏ, ਫਿਰ ਉਸੇ ਤਰ੍ਹਾਂ ਵਾਲਾਂ ਦੀਆਂ ਗੁੱਤਾਂ ਗੁੰਦੀਆਂ ਅਤੇ ਇਸੇ ਰੂਪ ਵਿੱਚ ਆਪਣੇ ਗੁਰੂ ਸ਼ਾਹ ਇਨਾਇਤ ਕਾਦਰੀ ਨੂੰ ਮਿਲਣ ਨਿਕਲ ਪਏ।
ਇੰਨਾ ਡੂੰਘਾ ਸੀ ਉਹਨਾਂ ਦਾ ਆਪਣੇ ਮੁਰਸ਼ਿਦ ਲਈ ਪ੍ਰੇਮ। ਹਾਲਾਂਕਿ ਰੀਤ ਤਾਂ ਹਮੇਸ਼ਾ ਤੋਂ ਇਹੀ ਰਹੀ ਹੈ ਕਿ ਜਦ ਜਦ ਇਸ਼ਕ ਪ੍ਰਵਾਨ ਚੜ੍ਹਿਆ ਹੈ, ਤਦ ਤਦ ਜ਼ਮਾਨੇ ਨੇ ਹੱਦ ਅਤੇ ਅਨਹਦ ਦਾ ਫਰਕ ਸਮਝਾ ਕੇ ਦੀਵਾਰਾਂ ਨੂੰ ਹੋਰ ਵੀ ਉੱਚਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਬੁੱਲ੍ਹੇ ਸ਼ਾਹ ਸੈਯਦ ਖਾਨਦਾਨ ਤੋਂ ਸਨ। ਉਹ ਸੈਯਦ ਜੋ ਹਜ਼ਰਤ ਮੁਹੰਮਦ ਸਾਹਿਬ ਦੇ ਵੰਸ਼ਜ ਮੰਨੇ ਜਾਂਦੇ ਹਨ। ਇਸੇ ਵਜ੍ਹਾ ਕਰਕੇ ਜਦ ਬੁੱਲ੍ਹੇ ਸ਼ਾਹ ਨੇ ਸ਼ਾਹ ਇਨਾਇਤ ਨੂੰ ਆਪਣਾ ਮੁਰਸ਼ਿਦ ਬਣਾ ਲਿਆ ਤਾਂ ਇਹ ਗੱਲ ਕਈਆਂ ਨੂੰ ਹਜ਼ਮ ਨਹੀਂ ਹੋਈ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ, ਸ਼ਾਹ ਇਨਾਇਤ ਅਰਾਈ ਜਾਤੀ ਨਾਲ ਸੰਬੰਧਿਤ ਸਨ, ਜੋ ਕਿਸਾਨ ਵਰਗ ਦੇ ਲੋਕ ਮੰਨੇ ਜਾਂਦੇ ਹਨ। ਬੁੱਲ੍ਹੇ ਦਾ ਇਹ ਫੈਸਲਾ ਉਸ ਦੇ ਪਰਿਵਾਰ ਨੂੰ ਬਿਲਕੁਲ ਵੀ ਮਨਜ਼ੂਰ ਨਹੀਂ ਸੀ। ਉਹਨਾਂ ਨੂੰ ਸਮਝਾਉਣ ਦੀਆਂ ਅਨੇਕਾਂ ਕੋਸ਼ਿਸ਼ਾਂ ਕੀਤੀਆਂ ਗਈਆਂ, ਜਿਸ ਨੂੰ ਬੁੱਲ੍ਹੇ ਸ਼ਾਹ ਨੇ ਆਪਣੇ ਕਲਾਮ ਵਿੱਚ ਇਸ ਤਰ੍ਹਾਂ ਦਰਸਾਇਆ ਹੈ। ਬੁੱਲ੍ਹੇ ਨੂੰ ਸਮਝਾਵਣ ਆਈਆਂ ਭੈਣਾਂ ਤੇ ਭਰਜਾਈਆਂ, ਮੰਨ ਲੈ ਬੁੱਲ੍ਹਿਆ ਸਾਡਾ ਕਹਿਣਾ, ਛੱਡ ਦੇ ਪੱਲਾ ਅਰਾਈਆਂ। ਆਲ ਨਬੀ ਔਲਾਦ ਨਬੀ ਨੂੰ ਤੂੰ ਕਿਉਂ ਲੀਕਾਂ ਲਾਈਆਂ। ਮਤਲਬ ਬੁੱਲ੍ਹੇ ਸ਼ਾਹ ਦੀਆਂ ਭਾਬੀਆਂ ਤੇ ਭੈਣਾਂ ਉਸ ਨੂੰ ਸਮਝਾਉਂਦੀਆਂ ਹਨ, ਉਸ ਨੂੰ ਮਨਾਉਣ ਦੀ ਕੋਸ਼ਿਸ਼ ਕਰਦੀਆਂ ਹਨ ਕਿ ਬੁੱਲ੍ਹੇ ਤੂੰ ਉਸ ਅਰਾਈ ਦਾ ਸਾਥ ਛੱਡ ਦੇ, ਤੂੰ ਤਾਂ ਨਬੀ ਦੇ ਖਾਨਦਾਨ ਤੋਂ ਹੈ, ਅਲੀ ਦੇ ਵੰਸ਼ਜ ਚੋਂ ਹੈ, ਫਿਰ ਤੂੰ ਇੱਕ ਅਰਾਈ ਦੀ ਸੰਗਤ ਕਰਕੇ ਆਪਣੀ ਬੇਇੱਜ਼ਤੀ ਕਿਉਂ ਕਰਵਾ ਰਿਹਾ ਹੈ? ਇਸ ਉੱਤੇ ਬੁੱਲ੍ਹੇ ਸ਼ਾਹ ਵੀ ਉਹਨਾਂ ਨੂੰ ਜਵਾਬ ਦਿੰਦੇ ਹੋਏ ਉਹ ਫਰਮਾਉਂਦੇ ਹਨ, ਜਿਹੜਾ ਸਾਨੂੰ ਸੈਯਦ ਸੱਦੇ ਦੋਜ਼ਖ ਮਿਲਣ ਸਜਾਈਆਂ, ਜੋ ਕੋਈ ਸਾਨੂੰ ਅਰਾਈ ਆਖੇ ਬਹਿਸ਼ਤੀ ਪੀਂਘਾਂ ਪਾਈਆਂ, ਜੇ ਤੂੰ ਲੋੜੇ ਬਾਗ ਬਹਾਰਾਂ ਚਾਕਰ ਹੋ ਜਾ ਰਾਈਆਂ, ਬੁੱਲ੍ਹਾ ਸ਼ਾਹ ਦੀ ਜ਼ਾਤ ਕੀ ਪੁੱਛਣਾ ਏ, ਸ਼ੱਕਰ ਹੋ ਰਜਾਈਆਂ, ਸ਼ੱਕਰ ਹੋ ਰਜ਼ਾਈਆਂ। ਭਾਵ ਜੇ ਕੋਈ ਮੈਨੂੰ ਸੈਯਦ ਆਖੇ ਉਹਨੂੰ ਦੋਜ਼ਖ ਦੀ ਸਜ਼ਾ ਮਿਲੇ, ਤੇ ਜੋ ਕੋਈ ਮੈਨੂੰ ਅਰਾਈ ਆਖੇ ਉਹ ਬਹਿਸ਼ਤ ਦੇ ਬਾਗ ਵਿੱਚ ਝੂਟੇ ਖਾਵੇਗਾ, ਕਿਉਂਕਿ ਰੱਬ ਦਾ ਰਾਹ ਨਸਲਾਂ ਰਾਹੀਂ ਨਹੀਂ, ਇਸ਼ਕ ਰਾਹੀਂ ਮਿਲਦਾ ਹੈ। ਇਹੀ ਸੀ ਬੁੱਲ੍ਹੇ ਸ਼ਾਹ ਜੀ ਦਾ ਜਵਾਬ। ਉਹਨਾਂ ਨੂੰ ਆਪਣੀ ਜ਼ਾਤ ਨਹੀਂ, ਸਿਰਫ ਇਸ਼ਕ ਤੇ ਮੁਰਸ਼ਿਦ ਦੀ ਬੰਦਗੀ ਪਿਆਰੀ ਸੀ। ਹੁਣ ਗੱਲ ਬੁੱਲ੍ਹੇ ਦੇ ਇਸ਼ਕ ਦੀ ਰਾਹ ਦੀ ਕਰੀਏ। ਇਹ ਰਾਹ ਆਸਾਨ ਨਹੀਂ ਸੀ, ਮੰਜ਼ਿਲ ਵੀ ਦੂਰ ਸੀ। ਇੱਕ ਛੋਟੀ ਜਿਹੀ ਗਲਤੀ ਜਾਂ ਚੂਕ ਵੀ ਇਸ ਰਾਹ ਵਿੱਚ ਰੁਕਾਵਟ ਬਣ ਸਕਦੀ ਸੀ, ਤੇ ਕੁਝ ਐਸਾ ਹੀ ਬੁੱਲ੍ਹੇ ਸ਼ਾਹ ਜੀ ਦੇ ਨਾਲ ਹੋਇਆ। ਇੱਕ ਵਾਰੀ ਉਹਨਾਂ ਦੇ ਮੁਰਸ਼ਿਦ ਸ਼ਾਹ ਇਨਾਇਤ ਉਸ ਤੋਂ ਨਾਰਾਜ਼ ਹੋ ਗਏ। ਇੱਕ ਵਾਰੀ ਬੁੱਲ੍ਹੇ ਸ਼ਾਹ ਨੇ ਆਪਣੇ ਮੁਰਸ਼ਿਦ ਨੂੰ ਆਪਣੇ ਰਿਸ਼ਤੇਦਾਰ ਦੇ ਵਿਆਹ ਦੀ ਦਾਵਤ ਲਈ ਬੁਲਾਇਆ। ਸ਼ਾਹ ਇਨਾਇਤ ਖੁਦ ਤਾਂ ਆ ਨਾ ਸਕੇ, ਪਰ ਉਹਨਾਂ ਨੇ ਆਪਣੀ ਥਾਂ ਆਪਣਾ ਇੱਕ ਸ਼ਾਗਿਰਦ ਭੇਜ ਦਿੱਤਾ, ਜੋ ਕਿ ਅਰਾਈ ਜਾਤੀ ਦਾ ਹੀ ਸੀ। ਉਹ ਸ਼ਾਗਿਰਦ ਫਕੀਰਾਂ ਵਾਲੇ ਸਾਦੇ ਕੱਪੜੇ ਪਾ ਕੇ ਉਸ ਦਾਵਤ ਤੇ ਪਹੁੰਚਿਆ। ਹੁਣ ਬੁੱਲ੍ਹੇ ਸ਼ਾਹ ਜੀ ਦਾ ਪਰਿਵਾਰ ਸੀ ਸੈਯਦ ਵੰਸ਼ ਦਾ, ਇਸ ਕਰਕੇ ਉਹਨਾਂ ਨੇ ਉਸ ਸਾਦੇ ਵੇਸ਼ ਵਾਲੇ ਸ਼ਾਗਿਰਦ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤੀ।
ਚੂਕ ਤਾਂ ਇੱਥੋਂ ਹੋ ਗਈ ਕਿ ਆਪਣੇ ਪਰਿਵਾਰ ਦੇ ਦਬਾਅ ਜਾਂ ਲੋਕ ਲਾਜ ਦੇ ਡਰ ਕਰਕੇ bulleh shah ਨੇ ਵੀ ਉਸ ਦੀ ਮਹਿਮਾਨ ਨਵਾਜੀ ਦਾ ਖਾਸ ਧਿਆਨ ਨਹੀਂ ਰੱਖਿਆ। ਵਿਆਹ ਦੇ ਮਗਰੋਂ ਜਦੋਂ ਸ਼ਾਗਿਰਦ ਵਾਪਸ ਗਿਆ ਤੇ ਸ਼ਾਹ ਇਨਾਇਤ ਨੇ ਉਸ ਤੋਂ ਦਾਵਤ ਦੀ ਹਾਲਤ ਪੁੱਛੀ ਤਾਂ ਉਸ ਨੇ ਸਾਰੀ ਗੱਲ ਦੱਸ ਦਿੱਤੀ। ਸ਼ਾਹ ਇਨਾਇਤ ਨੂੰ ਇਹ ਗੱਲ ਚੁੱਭ ਗਈ। ਉਹਨਾਂ ਨੇ ਕਿਹਾ, ਅੱਜ ਤੋਂ ਬੁੱਲ੍ਹੇ ਦੀ ਕਿਆਰੀ ਨੂੰ ਪਾਣੀ ਦੇਣਾ ਬੰਦ, ਮਤਲਬ ਅੱਜ ਤੋਂ ਅਸੀਂ ਪਾਣੀ ਦੀ ਧਾਰ ਬਦਲ ਦਿਆਂਗੇ, ਬੁੱਲ੍ਹੇ ਦੇ ਖੇਤਾਂ ਨੂੰ ਪਾਣੀ ਨਹੀਂ ਮਿਲੇਗਾ। ਇਹ ਗੱਲ ਸਿਰਫ ਸ਼ਬਦਾਂ ਦੀ ਨਹੀਂ ਸੀ, ਇਹ ਸ਼ਾਗਿਰਦ ਲਈ ਵੱਡੀ ਬੇਰੁਖੀ ਸੀ। ਇਸ ਗੱਲ ਨਾਲ ਬੁੱਲ੍ਹੇ ਦੀ ਜ਼ਿੰਦਗੀ 'ਚ ਤੂਫਾਨ ਆ ਗਿਆ। ਉਸ ਦੇ ਬਸੰਤ ਬਹਾਰ ਹੁਣ ਪਤਝੜ 'ਚ ਬਦਲਣ ਲੱਗ ਪਏ। bulleh shah ਆਪਣੇ ਗੁਰੂ ਦੇ ਦਰ ਤੇ ਦੌੜੇ, ਗਲਤੀ ਮੰਨੀ, ਮਾਫੀ ਮੰਗੀ, ਪਰ ਮੁਰਸ਼ਿਦ ਨੇ ਉਹਨਾਂ ਨੂੰ ਮੁਖ ਤੋਂ ਲਾਹ ਦਿੱਤਾ ਤੇ ਕਿਹਾ, ਚਲੇ ਜਾਓ ਇੱਥੋਂ। ਇੱਕ ਤਾਂ ਗੁਰੂ ਦੀ ਨਾਰਾਜ਼ਗੀ, ਉੱਤੇ ਤੋਂ ਉਹਨਾਂ ਦੇ ਦਰਸ਼ਨ ਤੋਂ ਮਨਾਹੀ। ਇੱਕ ਸ਼ਾਗਿਰਦ ਲਈ ਇਸ ਤੋਂ ਵੱਡੀ ਸਜ਼ਾ ਕੀ ਹੋ ਸਕਦੀ ਸੀ? ਹੁਣ ਬੁੱਲ੍ਹਾ ਦਰ-ਬਦਰ ਭਟਕਣ ਲੱਗ ਪਿਆ। ਉਸ ਦੇ ਇਸ਼ਕ ਦੀ ਤਪਸ਼ ਵੱਧ ਗਈ। ਉਸ ਵਿਰਾਹਾ 'ਚ ਉਸ ਨੇ ਕਈ ਕਾਫੀਆਂ ਲਿਖੀਆਂ। ਉਹਨਾਂ ਵਿੱਚੋਂ ਕੁਝ ਇਸ ਤਰ੍ਹਾਂ ਸੀ: ਵੇ ਮਾਹੀਆ ਤੇਰੇ ਵੇਖਣ ਨੂੰ ਚੁੱਕ ਚਰਖਾ ਗਲੀ ਦੇ ਵਿੱਚ ਡਾਵਾਂ, ਵੇ ਲੋਕਾਂ ਭਾਣੇ ਮੈਂ ਕੱਤਦੀ ਤੰਦ ਤੇਰੀਆਂ ਯਾਦਾਂ ਤੇ ਪਾਵਾਂ। ਇੱਕ ਪ੍ਰੇਮੀ ਆਪਣੇ ਪ੍ਰੀਤਮ ਦੀ ਇੱਕ ਝਲਕ ਪਾਉਣ ਲਈ ਘਰ ਦੇ ਅੰਦਰ ਬੈਠ ਕੇ ਸੂਤ ਕੱਤਣ ਦੀ ਬਜਾਏ ਉਹ ਚਰਖਾ ਗਲੀ ਵਿੱਚ ਰੱਖ ਦਿੰਦਾ ਹੈ ਤਾਂ ਜੋ ਕਿਸੇ ਤਰੀਕੇ ਨਾਲ ਆਪਣੇ ਪ੍ਰੀਤਮ ਦੇ ਦਰਸ਼ਨ ਹੋ ਜਾਣ। ਲੋਕ ਸੋਚ ਰਹੇ ਹੁੰਦੇ ਹਨ ਕਿ ਉਹ ਕਪਾਹ ਦੇ ਧਾਗੇ ਕੱਤ ਰਿਹਾ ਹੈ, ਪਰ ਅਸਲ 'ਚ ਉਹ ਚਰਖੇ ਵਿੱਚ ਆਪਣੇ ਇਸ਼ਕ ਦੀ ਯਾਦਾਂ ਦੇ ਧਾਗੇ ਪਾ ਰਿਹਾ ਹੁੰਦਾ ਹੈ। bulleh shah ਦੀ ਹਾਲਤ ਉਸ ਮੱਛੀ ਵਰਗੀ ਹੋ ਗਈ ਸੀ ਜੋ ਪਾਣੀ ਤੋਂ ਬਾਹਰ ਤੜਫਦੀ ਹੋਵੇ। ਉਹ ਪਛਤਾਵੇ ਅਤੇ ਵਿਛੋੜੇ ਦੀ ਅੱਗ ਵਿੱਚ ਸੜ ਰਹੇ ਸਨ। ਉਹ ਆਪਣੇ ਮੁਰਸ਼ਿਦ ਦੇ ਦਰਸ਼ਨ ਦੀ ਤਲਬ ਰੱਖਦੇ ਸਨ, ਪਰ ਉਹਨਾਂ ਤੇ ਇਹ ਮਨਾਹੀ ਸੀ। ਉਹਨਾਂ ਦੇ ਲਫ਼ਜ਼ਾਂ ਦੀ ਕਾਫੀ ਵਿੱਚ ਉਹਨਾਂ ਦਾ ਦਰਦ ਝਲਕਣ ਲੱਗ ਪਿਆ। bulleh shah ਨੇ ਇਸ ਦੁੱਖ ਤੇ ਆਪਣੀ ਕਾਫੀ ਵਿੱਚ ਲਿਖਿਆ, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਦੀਦੋ ਰਾਂਝਾ, ਹੀਰ ਨਾ ਆਖੋ ਕੋਈ। ਰਾਂਝਾ ਮੈਂ ਵਿੱਚ, ਮੈਂ ਰਾਂਝੇ ਵਿੱਚ, ਹੋਰ ਖਿਆਲ ਨਾ ਕੋਈ। ਮੈਂ ਨਹੀਂ ਉਹ ਆਪ ਹੈ, ਆਪਣੀ ਆਪ ਕਰੇ ਦਿਲ ਜੋਈ, ਆਪਣੀ ਆਪ ਕਰੇ ਦਿਲ ਜੋਈ। ਰਾਂਝਾ ਰਾਂਝਾ ਆਖਦਿਆਂ ਆਖਦਿਆਂ ਮੈਂ ਖੁਦ ਹੀ ਰਾਂਝਾ ਬਣ ਗਈ। ਹੁਣ ਬੁੱਲ੍ਹੇ ਦੀ ਕੋਈ ਹੋਰ ਪਛਾਣ ਨਹੀਂ, ਉਹ ਤਾਂ ਆਪ ਹੀ ਰਾਂਝਾ ਹੋ ਗਿਆ ਹੈ। ਇਹ ਉਹ ਰੂਹਾਨੀ ਇਕਰਾਰ ਸੀ ਜਿੱਥੇ ਇਸ਼ਕ ਵਿੱਚ ਆਪਣੇ ਆਪ ਦੀ ਹਸਤੀ ਮਿਟ ਜਾਂਦੀ ਹੈ ਤੇ ਸਿਰਫ ਪ੍ਰੀਤਮ ਹੀ ਵਸਦਾ ਹੈ। bulleh shah ਨੂੰ ਹੁਣ ਕਿਸੇ ਵੀ ਤਰੀਕੇ ਨਾਲ ਆਪਣੇ ਮੁਰਸ਼ਿਦ ਨੂੰ ਮਨਾਉਣਾ ਸੀ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੇ ਪੀਰ ਸ਼ਾਹ ਇਨਾਇਤ ਨੂੰ ਸੰਗੀਤ ਤੇ ਨਾਚ ਨਾਲ ਬਹੁਤ ਪਿਆਰ ਸੀ। ਇਸ ਕਰਕੇ ਬੁੱਲ੍ਹੇ ਨੇ ਇੱਕ ਤਰਕੀਬ ਸੋਚੀ।
ਉਸ ਦਿਨ ਸ਼ਾਹ ਇਨਾਇਤ ਇੱਕ ਸੂਫੀ ਸੰਤ ਦੀ ਮਜ਼ਾਰ ਤੇ ਗਏ ਹੋਏ ਸਨ। ਜਦ ਬੁੱਲ੍ਹੇ ਨੂੰ ਇਹ ਗੱਲ ਪਤਾ ਲੱਗੀ, ਉਹ ਤੁਰੰਤ ਢੋਲਕੀ ਅਤੇ ਹਾਰਮੋਨੀਅਮ ਵਾਲੇ ਨੂੰ ਲੈ ਕੇ ਉੱਥੇ ਪਹੁੰਚ ਗਿਆ। ਉਸ ਦੇ ਨਾਲ ਕੁਝ ਨੱਚਣ ਵਾਲੇ ਵੀ ਸਨ। ਸਭ ਨੇ ਇਕੱਠੇ ਹੋ ਕੇ ਗਾਉਣਾ ਤੇ ਵਜਾਉਣਾ ਸ਼ੁਰੂ ਕਰ ਦਿੱਤਾ। ਬੌੜੀ ਵੇ ਤਬੀਬਾ, ਮੈਂਡੀ ਜਿੰਦ ਗਈ ਆ, ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ। ਇਸ਼ਕ ਨੇ ਡੇਰਾ ਮੇਰੇ ਅੰਦਰ ਕੀਤਾ, ਭਰ ਕੇ ਜ਼ਹਿਰ ਪਿਆਲਾ ਮੈਂ ਪੀਤਾ। ਝੱਬਦੇ ਆਵੀਂ ਵੇ ਤਬੀਬਾ, ਨਹੀਂ ਤੇ ਮੈਂ ਮਰ ਗਈਆਂ, ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ। ਬੁੱਲ੍ਹੇ ਦੀ ਆਵਾਜ਼ ਵਿੱਚ ਦਰਦ ਸਾਫ਼ ਝਲਕ ਰਿਹਾ ਸੀ। ਉਹ ਲਗਾਤਾਰ ਨੱਚਦਾ ਰਿਹਾ। ਜਿਹੜੇ ਹੋਰ ਨੱਚਣ ਵਾਲੇ ਸਨ, ਸਾਰੇ ਥੱਕ ਗਏ, ਪਰ ਬੁੱਲ੍ਹਾ ਤਾਂ ਇੱਕ ਮਲੰਗ ਸੀ। ਆਖਰਕਾਰ ਸ਼ਾਹ ਇਨਾਇਤ ਦਾ ਦਿਲ ਪਿਘਲ ਗਿਆ। ਉਹਨਾਂ ਨੇ ਪੁੱਛਿਆ, ਕੀ ਤੂੰ ਬੁੱਲ੍ਹਾ ਹੈ? bulleh shah ਉਹਨਾਂ ਦੇ ਪੈਰਾਂ ਵਿੱਚ ਡਿੱਗ ਪਏ। ਅੱਖਾਂ ਵਿੱਚ ਹੰਝੂ ਸਨ। ਉਹ ਬੋਲੇ, ਹਜ਼ੂਰ, ਮੈਂ ਬੁੱਲ੍ਹਾ ਨਹੀਂ, ਭੁੱਲਾ ਹਾਂ, ਅਰਥਾਤ ਮੈਂ ਭੁੱਲ ਗਿਆ ਹਾਂ, ਭਟਕਿਆ ਹੋਇਆ ਹਾਂ। ਸ਼ਾਹ ਇਨਾਇਤ ਨੇ ਤੁਰੰਤ ਬੁੱਲ੍ਹੇ ਨੂੰ ਮਾਫ ਕਰਕੇ ਉਹਨੂੰ ਆਪਣੇ ਸੀਨੇ ਨਾਲ ਲਾ ਲਿਆ। ਇਸੇ ਤਰ੍ਹਾਂ bulleh shah ਨੂੰ ਆਪਣਾ ਮੁਰਸ਼ਿਦ ਦੁਬਾਰਾ ਮਿਲ ਗਿਆ। ਜਾਂਦੇ ਜਾਂਦੇ ਇਹ ਵੀ ਦੱਸ ਦਈਏ ਕਿ ਆਖਰੀ ਸਮੇਂ ਵਿੱਚ bulleh shah ਨੂੰ ਆਪਣੇ ਖਾਨਦਾਨੀ ਕਬਰਿਸਤਾਨ ਵਿੱਚ ਜਗ੍ਹਾ ਨਹੀਂ ਮਿਲੀ ਸੀ। ਉਹਨਾਂ ਦੀ ਮਜ਼ਾਰ ਪਾਕਿਸਤਾਨ ਦੇ ਪੰਜਾਬ ਸੂਬੇ ਦੇ ਕਸੂਰ ਸ਼ਹਿਰ ਵਿੱਚ ਹੈ। ਹਰ ਸਾਲ ਉੱਥੇ ਉਹਨਾਂ ਦਾ ਉਰਸ ਮਨਾਇਆ ਜਾਂਦਾ ਹੈ। ਇਸ ਮੌਕੇ ਤੇ ਹਜ਼ਾਰਾਂ ਭਗਤ ਉਹਨਾਂ ਦੀ ਯਾਦ ਵਿੱਚ ਦੂਰ ਦੂਰ ਤੋਂ ਇਕੱਠੇ ਹੁੰਦੇ ਹਨ। bulleh shah ਦੀਆਂ ਕਵਿਤਾਵਾਂ ਤੇ ਕਾਫੀਆਂ ਅੱਜ ਵੀ ਸਾਰੇ ਧਰਮਾਂ, ਸਾਰੀਆਂ ਹੱਦਾਂ ਨੂੰ ਲੰਘਦੀਆਂ ਹੋਈਆਂ ਸਿੱਧੇ ਆਮ ਲੋਕਾਂ ਦੇ ਦਿਲਾਂ ਤੱਕ ਪਹੁੰਚ ਰਹੀਆਂ ਹਨ। bulleh shah ਦਾ ਜੀਵਨ ਉਹ ਹੈ ਜੋ ਸਾਰੇ ਧਰਮਾਂ, ਜ਼ਾਤਾਂ, ਹੱਦਾਂ ਤੋਂ ਰਹਿਤ ਹੈ। ਇਸ ਕਰਕੇ ਅੱਜ ਵੀ ਉਹਨਾਂ ਨੂੰ ਵੱਖ-ਵੱਖ ਰੂਪਾਂ, ਵੱਖ-ਵੱਖ ਮਾਧਿਅਮਾਂ ਅਤੇ ਕਲਾਵਾਂ ਰਾਹੀਂ ਯਾਦ ਕਰਦੇ ਹਾਂ। ਸੋ ਦੋਸਤੋ, ਉਮੀਦ ਕਰਦਾ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।